ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਕਿਸਾਨ ਵੀਰਾਂ ਦੇ ਸਵਾਲ ਆਮ ਹੀ ਆਉਂਦੇ ਹੁੰਦੇ ਆ ਪਨੀਰੀ ਦੀ ਬਿਜਾਈ ਉਪਰੰਤ, ਜਦੋਂ ਪਨੀਰੀ 5 ਦਿਨ ਦੀ, 7 ਦਿਨ ਦੀ, 10 ਦਿਨ ਦੀ ਹੋ ਜਾਂਦੀ ਹੈ ਕਿ ਪਨੀਰੀ ਪੀਲੀ ਪੈ ਰਹੀ ਹੈ, ਪਨੀਰੀ ਦੌਗੀਆਂ ਦੇ ਵਿੱਚ ਦਬ ਰਹੀ ਹੈ, ਗਰੋਥ ਨਹੀਂ ਹੋ ਰਹੀ, ਕਿਤੋਂ ਕਿਤੋਂ ਜਿਹੜੇ ਹੈ ਬੂਟੇ ਉਹ ਚਿੱਟੇ ਹੋ ਰਹੇ ਆ, ਕਿਤੋਂ ਕਿਤੋਂ ਬੂਟਿਆਂ ਦੇ ਪੱਤੇ ਜੰਗਾਲੇ ਹੋ ਰਹੇ ਆ, ਸੁੱਕ ਰਹੇ ਆ। ਇਹ ਜਿਹੜੇ ਮੇਨ ਸਵਾਲ ਪਨੀਰੀ ਸੰਬੰਧੀ ਆਉਂਦੇ ਹੁੰਦੇ, ਉਹਦੇ ਬਾਰੇ ਆਪਾਂ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਇੱਕ ਤੁਹਾਨੂੰ ਜਿਹੜੀ ਵਾਰ-ਵਾਰ ਮੈਂ ਗੁਜ਼ਾਰਿਸ਼ ਕਰਦਾ ਕਿ ਪਨੀਰੀਆਂ ਦੀ ਬਿਜਾਈ ਹੈ ਜਿਹੜੀ ਉਹ ਬਹੁਤ ਹੀ ਜਲਦੀ ਨਹੀਂ ਕਰਨੀ। ਕੋਈ ਕਿਸਾਨ ਵੀਰਾਂ ਨੇ ਜਿਹੜੀ ਅਗੇਤੀਆਂ ਪਨੀਰੀਆਂ ਦੀ ਬਿਜਾਈ ਕੀਤੀ ਆ, ਉਹਨਾਂ ਦੇ ਵੀ ਸਵਾਲ ਜਿਹੜੇ ਕਾਫੀ ਆ ਰਹੇ ਸੀ। ਸੋ ਮੈਂ ਜਾਣਕਾਰੀ ਤਾਂ ਹੀ ਸਾਂਝੀ ਕਰ ਰਿਹਾ। ਪਰ ਪਨੀਰੀਆਂ ਦੀ ਬਿਜਾਈ ਜਿਹੜੀ PR ਕਿਸਮ ਆ, ਖਾਸ ਤੌਰ 'ਤੇ 25 ਮਈ ਤੋਂ ਤੁਸੀਂ ਕਿਸਾਨ ਵੀਰੋ ਪਨੀਰੀ ਦੀ ਬਿਜਾਈ ਕਰੋ। ਜ਼ਿਆਦਾ ਲੰਬਾ ਸਮਾਂ ਲੈਣ ਵਾਲੀਆਂ ਜਿਹੜੀਆਂ ਕਿਸਮਾਂ ਜੇ ਤੁਸੀਂ ਬੀਜਣੀ ਚਾਹੁੰਦੇ, ਉਹਦੇ ਵਿੱਚ ਵੀ ਤੁਸੀਂ 20 ਮਈ ਤੋਂ ਪਨੀਰੀ ਦੀ ਬਿਜਾਈ ਕਰ ਸਕਦੇ ਹੋ। ਸੋ ਮੈਂ ਪਹਿਲਾਂ ਜਾਣਕਾਰੀ ਤਾਂ ਸਾਂਝੀ ਕਰ ਰਿਹਾ ਕਿ ਤੁਹਾਡੇ ਧਿਆਨ ਦੇ ਵਿੱਚ ਇਹ ਨੁਕਤੇ ਰਹਿਣ, ਖਾਸ ਖਾਸ ਗੱਲਾਂ। ਸੋ ਜਿਹੜੇ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਸਕਦੇ ਹੋ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਆਪਦੇ ਕੀਮਤੀ ਸੁਝਾਅ, ਸਵਾਲ, ਤਜਰਬੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਜੇ ਆਪਾਂ ਪਹਿਲਾ ਨੁਕਤਾ ਸਾਂਝਾ ਕਰੀਏ ਤੇ ਪਹਿਲਾਂ ਮੈਂ ਤੁਹਾਡੇ ਨਾਲ ਵੀਡੀਓ 'ਚ ਜਾਣਕਾਰੀ ਸਾਂਝੀ ਕੀਤੀ ਹੈ ਕਿ ਪਨੀਰੀ ਦੇ ਵਿੱਚ ਜਦੋਂ ਆਪਾਂ ਖੇਤ ਦੀ ਤਿਆਰੀ ਕਰਨੀ, ਉਹਦੇ ਵਿੱਚ ਰੂੜੀ ਦੀ ਖਾਦ ਪਾਉਣੀ ਤਾਂ ਕਿ ਜੈਵਿਕ ਮਾਦਾ ਪੂਰਾ ਹੋਵੇ, ਔਰਗੈਨਿਕ ਮੈਟਰ ਪੂਰੀ ਹੋਵੇ, ਛੋਟੇ ਵੱਡੇ ਤੱਤ ਆ ਜਿਹੜੇ ਉਹ ਪੂਰੇ ਬੂਟਿਆਂ ਨੂੰ ਮਿਲਣ। ਉਦੋਂ ਬਾਅਦ ਜਿਹੜੀਆਂ ਜ਼ਮੀਨ ਦੇ ਵਿੱਚ ਤੁਸੀਂ ਬਿਜਾਈ ਸਮੇਂ ਜਿਹੜੀਆਂ ਖਾਦਾਂ ਪਾਉਣੀਆਂ, ਜਿਹਦੇ ਵਿੱਚ ਤੁਸੀਂ ਜਦੋਂ ਖੇਤ ਦੀ ਤਿਆਰੀ ਕਰਨੀ ਹੈ, 2-4 ਦਿਨ ਪਹਿਲਾਂ ਖੇਤ ਜਿਹੜਾ ਹੈਗਾ ਤਿਆਰ ਕਰਨਾ ਪਨੀਰੀ ਵਾਸਤੇ, ਉਹਦੇ ਵਿੱਚ ਤੁਸੀਂ ਸਿੰਗਲ ਸੁਪਰ ਫੋਸਫੇਟ ਪਾਉਣੀ ਆ, ਯੂਰੀਆ ਪਾਉਣੀ ਆ। ਬਿਜਾਈ ਸਮੇਂ ਤੁਸੀਂ ਜਿਹੜਾ ਹੈਗਾ ਜ਼ਿੰਕ ਸਲਫੇਟ ਪਾ ਸਕਦੇ ਹੋ, ਪਰ ਸਿੰਗਲ ਸੁਪਰ ਫੋਸਫੇਟ ਜਾਂ ਯੂਰੀਆ ਦੇ ਨਾਲ ਮਿਕਸ ਕਰਕੇ ਜ਼ਿੰਕ ਦਾ ਛੱਟਾ ਨਹੀਂ ਦੇਣਾ ਹੈਗਾ। ਜੇ ਤੁਸੀਂ ਬਿਜਾਈ ਸਮੇਂ ਜਿਹੜੀ ਸਿੰਗਲ ਸੁਪਰ ਫੋਸਫੇਟ ਨਹੀਂ ਪਾਈ ਜਾਂ ਜ਼ਿੰਕ ਨਹੀਂ ਪਾਈ, ਤਾਂ ਤੁਸੀਂ ਬਿਜਾਈ ਉਪਰੰਤ ਜਦੋਂ ਪਨੀਰੀ ਦੀ ਜੜ੍ਹ ਲੱਗ ਗਈ, ਪ੍ਰੋਪਰ ਗਰੋਥ ਹੋ ਗਈ, 5-7 ਦਿਨ 'ਤੇ 10 ਦਿਨ ਤੱਕ ਜਿਹੜੀ ਹੈਗੀ ਹੈ ਸਿੰਗਲ ਸੁਪਰ ਫੋਸਫੇਟ 400 ਗ੍ਰਾਮ ਪ੍ਰਤੀ ਮਰਲੇ ਦੇ ਹਿਸਾਬ ਨਾਲ ਅਤੇ ਜ਼ਿੰਕ ਸਲਫੇਟ ਆ ਜਿਹੜੀ ਉਹ ਤੁਸੀਂ 40 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ, 5 ਕਿੱਲੋ ਜਿਹੜੀ 4 ਤੋਂ 5 ਕਿੱਲੋ ਇੱਕ ਕਨਾਲ ਮਗਰ, ਮਤਲਬ 250-300 ਗ੍ਰਾਮ ਤੱਕ ਜਿਹੜੀ ਹੈਗੀ ਆ ਤੁਸੀਂ ਪ੍ਰਤੀ ਮਰਲੇ ਦੇ ਹਿਸਾਬ ਨਾਲ ਉਹ ਜ਼ਿੰਕ ਸਲਫੇਟ 21% ਉਹਦਾ ਤੁਸੀਂ ਛੱਟਾ ਦੇ ਸਕਦੇ ਹੋ। ਪਹਿਲਾ ਨੁਕਤਾ ਇਹ ਖਿਆਲ ਰੱਖਣਾ ਕਿ ਜਦੋਂ ਆਪਾਂ ਪਨੀਰੀ ਦੀ ਬਿਜਾਈ ਕਰਤੀ, ਆਪਾਂ ਕੋਸ਼ਿਸ਼ ਇਹ ਕਰਨੀ ਜਦੋਂ ਪਨੀਰੀ ਦਾ ਆਪਾਂ ਢੰਗੂਰ ਮਾਰਿਆ ਹੁੰਦਾ, ਜਦੋਂ ਆਪਾਂ ਛਿੱਟਾ ਦਿੰਦੇ ਬੀਜ ਦਾ, ਕੁਝ ਕਿਸਾਨ ਵੀਰ ਜਿਹੜਾ ਬਿਨਾਂ ਪੁੰਗਰਿਆ ਬੀਜ ਦਾ ਛਿੱਟਾ ਦੇ ਦਿੰਦੇ, ਸੁੱਕੇ ਦੇ ਵਿੱਚ ਬਿਜਾਈ ਕਰਦੇ ਆ ਜਾਂ ਪਾਣੀ ਲਾ ਕੇ ਜਿਹੜਾ ਛਿੱਟਾ ਦਿੰਦੇ ਬੀਜ ਦਾ, ਪਰ ਬੀਜ ਨਹੀਂ ਪੁੰਗਰਿਆ ਹੁੰਦਾ, ਉਹਨਾਂ ਨੇ ਭਿਉਂਤਾ ਨਹੀਂ ਹੁੰਦਾ ਜ਼ਿਆਦਾ ਬੀਜ।
ਜਦੋਂ ਪਨੀਰੀ ਤੁਹਾਡੀ ਪੁੰਗਰ ਆਈ ਆ, ਢੰਗੂਰ ਮਾਰਿਆ ਜਾਂਦਾ, ਤਾਂ ਉਹ ਤੋਂ ਬਾਅਦ ਉਹਨੂੰ ਡੇਲੀ ਕੋਸ਼ਿਸ਼ ਕਰੋ ਸ਼ਾਮ ਨੂੰ ਹਲਕਾ ਹਲਕਾ ਪਾਣੀ ਜ਼ਰੂਰ ਦਿਓ। ਕਈ ਵਾਰ ਕਿਸਾਨ ਵੀਰ ਆ ਜਿਹੜੇ ਬਿਜਾਈ ਕਰਕੇ ਜਦੋਂ ਪਨੀਰੀ ਢੰਗੂਰ ਮਾਰਦੀ, 2-3 ਦਿਨ ਆਪਾਂ ਪਾਣੀ ਨਹੀਂ ਲਾਉਂਦੇ, ਜਾਂ ਆਪਾਂ 2-2 ਦਿਨ ਛੱਡ ਕੇ, ਇੱਕ ਦਿਨ ਛੱਡ ਕੇ ਜਿਹੜਾ ਪਨੀਰੀ ਨੂੰ ਪਾਣੀ ਦਿੰਦੇ ਹਾਂ। ਪਾਣੀ ਪਨੀਰੀ ਨੂੰ ਕੋਸ਼ਿਸ਼ ਕਰੋ ਕਿ ਡੇਲੀ ਸ਼ਾਮ ਨੂੰ ਆਪਾਂ ਦੇਈਏ। ਜਿਵੇਂ ਆਪਣੇ ਕੋਲ ਲਾਈਟ ਦੀ ਅਵੇਲੇਬਿਲਟੀ ਹੈਗੀ, ਜੇ ਸਵੇਰੇ ਆਉਂਦੀ ਤਾਂ ਸਵੇਰੇ ਤੁਸੀਂ ਲਾ ਸਕਦੇ ਹੋ। ਕੋਸ਼ਿਸ਼ ਇਹ ਕਰਨੀ ਦੁਪਹਿਰ ਵੇਲੇ ਜਿਹੜਾ ਹੈਗਾ ਜਦੋਂ ਉੱਚ ਤਾਪਮਾਨ ਹੈ, ਧੁੱਪ ਪੈ ਰਹੀ ਹੈ, ਉਦੋਂ ਖੇਤ ਦੇ ਵਿੱਚ ਪਾਣੀ ਖੜ੍ਹਾ ਨਾ ਹੋਵੇ, ਤਾਂ ਕਿ ਨਰਮ ਜਿਹੜੇ ਢੰਗੂਰ ਮਾਰੇ ਵੇ ਉਹ ਨਾ ਸੁੱਕਣ, ਅਤੇ ਜੇ ਬੂਟੇ ਪਨੀਰੀ ਦੇ ਵੱਡੇ ਆ ਤਾਂ ਉਹ ਵੀ ਜਿਹੜੇ ਗਰਮ ਪਾਣੀ ਦੇ ਨਾਲ ਪੀਲੇ ਨਾ ਪੈਣ। ਪਹਿਲਾ ਨੁਕਤਾ ਤਾਂ ਇਹ ਹੈ। ਪਰ ਪਨੀਰੀ ਆਪਾਂ ਪਾਣੀ ਕੋਸ਼ਿਸ਼ ਕਰਨਾ ਕਿ ਡੇਲੀ ਸ਼ਾਮ ਨੂੰ ਲਾਉਣਾ, ਪਾਣੀ ਭਰਮੇ ਲਾਉਣੇ, ਇਹਦੇ ਨਾਲ ਜਿਹੜੀ ਲੋਹਾ ਤੱਤ ਦੀ ਵੀ ਘਾਟ ਘੱਟ ਆਉਂਦੀ ਹੈ। ਜੇ ਤੁਸੀਂ ਪਾਣੀ ਘੱਟ ਲਾਉਂਦੇ ਆ ਜਾਂ ਭਰਮੇ ਨਹੀਂ ਲਾਉਂਦੇ, ਉਹਦੇ ਨਾਲ ਲੋਹਾ ਤੱਤ ਦੀ ਜਿਹੜੀ ਘਾਟ ਆ ਜਾਂਦੀ ਹੈ। ਬਸ ਇਹ ਕੋਸ਼ਿਸ਼ ਕਰਨੀ ਕਿ ਸ਼ਾਮ ਨੂੰ ਜੇ ਪਾਣੀ ਆਪਾਂ ਖੇਤ ਦੇ ਵਿੱਚ ਪਨੀਰੀ ਨੂੰ ਲਾਉਣਾ ਤਾਂ ਭਰ ਕੇ ਲਾਉਣਾ, ਅਗਲੇ ਦਿਨ ਖੇਤ ਦੇ ਵਿੱਚ ਜਿਹੜਾ ਦੁਪਹਿਰ ਤੱਕ ਪਾਣੀ ਖੇਤ ਦੇ ਵਿੱਚ ਨਹੀਂ ਖੜ੍ਹਾ ਹੋਣਾ ਚਾਹੀਦਾ। ਦੂਜਾ ਹੈ ਪਨੀਰੀ ਦੇ ਵਿੱਚ ਕਿਸਾਨ ਵੀਰ ਜਿਹੜੇ ਮੁੱਖ ਤੌਰ 'ਤੇ ਘਾਟਾਂ ਆਉਂਦੀਆਂ ਨੇ, ਜਾਂ ਤਾਂ ਜਿੰਕ ਤੱਤ ਦੀ, ਜਿਹਦੇ ਵਿੱਚ ਜੰਗਾਲੇ ਪੱਤੇ ਹੋ ਜਾਂਦੇ ਆ, ਕਿਤੋਂ ਕਿਤੋਂ ਬੂਟੇ ਸੁੱਕਣੇ ਵੀ ਹੋ ਜਾਂਦੇ ਆ, ਸ਼ੁਰੂ ਹੋ ਜਾਂਦੇ ਆ, ਦੌਗੀਆਂ ਦੇ ਵਿੱਚ ਜਿਹੜੀ ਪਨੀਰੀ ਦੀ ਗਰੋਥ ਰੁਕ ਜਾਂਦੀ ਹੈ, ਥੋੜ੍ਹਾ ਜਿਹਾ ਲਾਲ ਭੂਰਾ ਜਿਹਾ ਜਿਹੜੀ ਹੈਗੀ ਆ ਭਾਅ ਮਾਰਦੀ ਹੈ ਬੂਟਿਆਂ ਦੇ ਵਿੱਚੋਂ। ਜਿੰਕ ਤੱਤ ਦੀ ਘਾਟ ਵਾਸਤੇ ਆਪਾਂ ਜਿਹੜੇ ਬਿਜਾਈ ਸਮੇਂ ਜਿਹੜੀ ਜਿੰਕ ਸਲਫੇਟ 21% ਉਹ ਪਾ ਸਕਦੇ ਹਾਂ। ਜੇ ਬਿਜਾਈ ਸਮੇਂ ਨਹੀਂ ਪਾਈ ਤਾਂ ਪਨੀਰੀ ਦੀ ਬਿਜਾਈ ਉਪਰੰਤ ਤੁਸੀਂ 5 ਦਾ ਜਦੋਂ 7-8 ਦਿਨ ਦੀ, 10 ਦਿਨ ਦੀ ਪਨੀਰੀ ਹੋ ਗਈ, ਉਹ ਤੁਸੀਂ 21% ਜਿੰਕ ਸਲਫੇਟ ਥੱਲੇ ਪਾ ਸਕਦੇ ਹੋ, 4 ਤੋਂ 5 ਕਿਲੋ ਪ੍ਰਤੀ ਕਨਾਲ। ਅਤੇ ਉੱਪਰ ਤੁਸੀਂ ਜਿਹੜੀ ਉਹਦੀ ਸਪਰੇਅ ਵੀ ਕਰ ਸਕਦੇ ਹੋ। ਸਪਰੇਅ ਤੁਸੀਂ ਕਰਨੀ ਹੈ 0.5% ਤੋਂ ਲੈ ਕੇ 1% ਤੱਕ। ਜੇ ਜ਼ਿਆਦਾ ਘਾਟ ਨਜ਼ਰ ਆਉਂਦੀ ਹੈ, ਜ਼ਿਆਦਾ ਪਨੀਰੀ ਜਿਹੜੀ ਦਬੀ ਹੋਈ, ਜੰਗਾਲੇ ਪੱਤੇ ਨਜ਼ਰ ਆਉਂਦੇ ਦੋਗੀਆਂ 'ਚ ਜਿਹੜੀ ਸੁੱਕ ਰਹੇ ਆ ਬੂਟੇ, ਤਾਂ ਤੁਸੀਂ ਜਿਹੜਾ ਹੈਗਾ 5 ਗ੍ਰਾਮ ਤੋਂ ਲੈ ਕੇ 10 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਇਹਦੀ ਸਪਰੇਅ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਜਿੰਕ ਤੱਤ ਦੀ ਘਾਟ ਨਹੀਂ ਹੋਊਗੀ ਅਤੇ ਗਰੋਥ ਵਧੀਆ ਹੋਊਗੀ ਪਨੀਰੀ ਦੀ। ਜਾਂ ਜਦੋਂ ਕਈ ਵਾਰ ਜਿਹੜਾ ਹੈਗਾ ਤੁਸੀਂ ਦੂਰੋਂ ਦੇਖਦੇ ਖੇਤ ਨੂੰ, ਤਾਂ ਖੇਤ ਦੇ ਵਿੱਚੋਂ ਜਿਹੜਾ ਹੈਗਾ ਪਨੀਰੀ ਦੇ ਵਿੱਚੋਂ ਜਿਹੜਾ ਹੈਗਾ ਪੀਲੀ ਭਾਅ ਮਾਰਦੀ ਆ, ਦੌਗੀਆਂ ਦੇ ਵਿੱਚ ਜਿਹੜੀ ਪੀਲੀ ਹੋ ਜਾਂਦੀ ਪਨੀਰੀ, ਗਰੋਥ ਨਹੀਂ ਕਰਦੀ। ਉਹਦੇ ਵਿੱਚ ਕਿਸਾਨ ਵੀਰੋ ਜਿਹੜੇ ਨਵੇਂ ਨਿਕਲ ਰਹੇ ਪੱਤੇ ਉਹ ਪੀਲੇ ਪੈ ਜਾਂਦੇ। ਕਈ ਵਾਰ ਕੋਈ ਕੋਈ ਬੂਟਾ ਜਿਹੜਾ ਚਿੱਟਾ ਹੋ ਜਾਂਦਾ, ਪਹਿਲਾਂ ਕਲੋਰੋਸਿਸ ਹੁੰਦੀ ਆ, ਪੱਤੇ ਮਤਲਬ ਕਿ ਪੀਲੇ ਪੈਣੇ ਸ਼ੁਰੂ ਹੋ ਜਾਂਦੇ ਆ, ਬੂਟਾ ਸਾਰਾ ਪੀਲਾ ਹੋ ਜਾਂਦਾ, ਕਈ ਵਾਰ ਬੂਟਾ ਚਿੱਟਾ ਹੋ ਜਾਂਦਾ। ਤਾਂ ਉਹਦੇ ਵਾਸਤੇ ਤੁਸੀਂ ਜਿਹੜੀ ਹੈਗੀ ਆ ਫੈਰ ਸਲਫੇਟ ਦੀ ਸਪਰੇਅ ਕਰ ਸਕਦੇ, ਲੋਹਾ ਤੱਤ ਸਪਰੇਅ ਕਰ ਸਕਦੇ। 19% ਫੈਰ ਸਲਫੇਟ ਦੀ ਤੁਸੀਂ ਸਪਰੇਅ ਕਰਨੀ ਆ, ਉਹ ਵੀ ਤੁਸੀਂ 5 ਗ੍ਰਾਮ ਤੋਂ 10 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਜਿਹੜੀ ਹੈਗੀ ਪਾਣੀ ਦੇ ਹਿਸਾਬ ਨਾਲ ਉਹਦੀ ਸਪਰੇਅ ਕਰਨੀ ਆ। ਕੋਸ਼ਿਸ਼ ਕਰੋ ਜੇ ਘਾਟ ਜਦੋਂ ਸ਼ੁਰੂ ਹੋਈ ਆ ਤਾਂ ਉਦੋਂ ਹੀ ਤੁਸੀਂ 5 ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਨਾਲ ਫੈਰ ਸਲਫੇਟ ਦੀ ਸਪਰੇਅ ਕਰ ਦਿਓ, ਅਤੇ ਦੁਬਾਰਾ ਸਪਰੇਅ ਜਿਹੜੀ ਹੈਗੀ ਬੂਟਿਆਂ ਦੇ ਉੱਤੇ ਨਹੀਂ ਵੱਜਣੀ ਚਾਹੀਦੀ, ਨਹੀਂ ਤਾਂ ਉਹ ਜਿਹੜੇ ਛਿੱਟਿਆਂ ਦੇ ਜਿਹੜੇ ਜਦੋਂ ਸਪਰੇਅ ਦੇ ਦਾਗ ਉੱਤੇ ਜਿਹੜੇ ਬੂਟਿਆਂ 'ਤੇ ਪੈ ਜਾਂਦੇ, ਨਾਜ਼ੁਕ ਬੂਟੇ ਹੁੰਦੇ ਆ। ਸੋ ਇਹ ਕੋਸ਼ਿਸ਼ ਕਰਨੀ। ਇੱਕ ਜਿਹੜੀ ਹੈਗੀ ਕਿਉਂਕਿ ਪਨੀਰੀ ਦਾ ਰਕਬਾ ਘੱਟ ਹੁੰਦਾ, ਆਪਾਂ ਨੂੰ ਮਿਕਸ ਕਰਕੇ ਸਪਰੇਆਂ ਤੋਂ ਗੁਰੇਜ਼ ਕਰਨਾ ਚਾਹੀਦਾ, ਬੂਟੇ ਨਾਜ਼ੁਕ ਹੁੰਦੇ ਆ। ਵੱਡੀ ਫਸਲ 'ਤੇ ਆਪਾਂ ਜਿਹੜੇ ਹੈਗੇ ਆ ਉਹਨਾਂ ਨੂੰ ਵੱਖ ਵੱਖ ਘੋਲ ਬਣਾ ਕੇ ਮਿਕਸ ਕਰਕੇ ਸਪਰੇਆਂ ਕਰ ਦਿੰਦੇ, ਪਰ ਪਨੀਰੀ ਦੇ ਉੱਤੇ ਕੋਸ਼ਿਸ਼ ਕਰੋ ਵੱਖੋ ਵੱਖ ਸਪਰੇਆਂ ਕਰੋ। ਇਹਦੇ ਨਾਲ ਆਪਾਂ ਨੂੰ ਕੋਈ ਬਹੁਤਾ ਖੇਚਲ ਨਹੀਂ ਹੁੰਦੀ ਗੀ, ਕਿਉਂਕਿ ਥੋੜ੍ਹਾ ਹੀ ਰਕਬਾ ਹੁੰਦਾ ਅਤੇ ਆਰਾਮ ਦੇ ਨਾਲ ਆਪਾਂ ਜਿਹੜੀ ਹੈਗੀ ਉੱਤੇ ਸਪਰੇਅ ਕਰ ਸਕਦੇ ਹਾਂ।
ਕਈ ਵਾਰ ਸਾਰੇ ਜਿਹੜੇ ਹੈਗੇ ਆ ਸਾਰੀ ਪਨੀਰੀ ਵਾਲੇ ਪਲਾਟ ਦੇ ਵਿੱਚੋਂ, ਖੇਤ ਦੇ ਵਿੱਚੋਂ ਜਿਹੜੀ ਪੀਲੀ ਭਾਅ ਮਾਰਨ ਲੱਗ ਪੈਂਦੀ ਹੈ, ਨਾਈਟ੍ਰੋਜਨ ਦੀ ਘਾਟ ਵੀ ਹੋ ਸਕਦੀ ਹੈ। ਜੇ ਸਾਰਾ ਖੇਤ ਹੀ ਤੁਹਾਨੂੰ ਪੀਲਾਪਣ ਨਜ਼ਰ ਆਉਂਦਾ ਦੌਗੀਆਂ ਛੱਡ ਕੇ, ਕਈ ਵਾਰ ਦੌਗੀਆਂ ਦੇ ਵਿੱਚ ਆ ਤਾਂ ਲੋਹਾ ਤੱਤ ਦੀ ਘਾਟ, ਜੇ ਸਾਰੇ ਕਿਤੇ ਹੀ ਘਾਟ ਤੁਹਾਨੂੰ ਨਜ਼ਰ ਆ ਰਹੀ ਤਾਂ ਉਹ ਯੂਰੀਆ ਦੀ ਘਾਟ, ਨਾਈਟ੍ਰੋਜਨ ਦੀ ਘਾਟ ਵੀ ਹੋ ਸਕਦੀ। ਫਿਰ ਤੁਸੀਂ ਜਿਹੜੀ ਉਹਦੇ ਵਿੱਚ ਯੂਰੀਆ ਦੀ ਡੋਜ਼ ਪਹਿਲੀ ਪਾਉਣੀ ਆਪਾਂ ਬਿਜਾਈ ਸਮੇਂ 200 ਤੋਂ 250 ਗ੍ਰਾਮ ਪ੍ਰਤੀ ਮਰਲੇ ਦੇ ਹਿਸਾਬ ਨਾਲ ਯੂਰੀਆ ਪਾਉਣੀ ਆ। ਉਹ ਤੋਂ ਬਾਅਦ ਆਪਾਂ 15 ਦਿਨ 'ਤੇ ਇੱਕ ਯੂਰੀਆ ਦੀ ਡੋਜ਼ ਦੇਣੀ ਹੁੰਦੀ ਹੈ। ਜੇ ਤੁਹਾਨੂੰ ਲੱਗਦਾ ਘਾਟ ਫਿਰ ਵੀ ਨਜ਼ਰ ਆ ਰਹੀ ਤਾਂ ਤੁਸੀਂ ਉਹ ਵੀ 5 ਕੁ ਗ੍ਰਾਮ ਜਿਹੜੀ ਯੂਰੀਆ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਜਿਹੜੀ ਨਾਈਟ੍ਰੋਜਨ ਦੀ, ਇਹਦੀ ਵੀ ਸਪਰੇਅ ਤੁਸੀਂ ਕਰ ਸਕਦੇ ਹੋ। ਜ਼ਿਆਦਾ ਡੋਜ਼ ਪਾਉਣ ਦੀ ਕੋਸ਼ਿਸ਼ ਨਹੀਂ ਕਰਨੀ ਕਿ ਤਾਂ ਕਿ ਜਿਹੜਾ ਹੈ ਪਨੀਰੀ ਦੀ ਬੂਟਿਆਂ ਨੂੰ ਜਿਹੜਾ ਹੈਗਾ ਨੁਕਸਾਨ ਨਾ ਹੋਵੇ, ਇਹ ਖਿਆਲ ਰੱਖਣਾ। ਫਿਰ ਕਈ ਵਾਰ ਆਪਾਂ ਜਿਹੜੇ ਤੱਤਾਂ ਵਾਲੀ ਸਪਰੇਅ ਵੀ ਕਰ ਲਈ, ਸਾਰੇ ਤੱਤ ਪਾ ਲਏ, ਪਰ ਉਹਦੇ ਵਿੱਚ ਪਨੀਰੀ ਦੇ ਵਿੱਚ ਦੌਗੀਆਂ ਦੇ ਵਿੱਚ ਫਿਰ ਵੀ ਗਰੋਥ ਨਹੀਂ ਹੁੰਦੀ ਗੀ, ਬੂਟੇ ਜਿਹੜੇ ਹੈ ਕਾਫੀ ਸੁੱਕ ਸੁੱਕ ਜਾਂਦੇ ਲਗਾਤਾਰ। ਪਨੀਰੀ ਤੁਸੀਂ ਪੁੱਟ ਕੇ ਦੇਖਣੀ ਹੈ, ਜੇ ਜੜ੍ਹਾਂ ਦੇ ਵਿੱਚ ਤੁਹਾਨੂੰ ਬਰੀਕ ਬਰੀਕ ਜਿਹੜੀਆਂ ਗੰਢਾਂ ਨਜ਼ਰ ਆਉਂਦੀਆਂ, ਖਾਸ ਤੌਰ 'ਤੇ ਜਿੱਥੇ ਥੋੜ੍ਹਾ ਜਿਹਾ ਹਲਕੀ ਜ਼ਮੀਨ ਆ ਜਾਂ ਸੇਮ ਵਾਲੇ ਏਰੀਏ, ਤਾਂ ਉੱਥੇ 'ਤੇ ਜਿਹੜਾ ਕਈ ਵਾਰ ਨੀਮਾਟੋਡ ਦੀ ਸਮੱਸਿਆ ਵੀ ਹੁੰਦੀ ਹੈ। ਜੇ ਤੁਹਾਨੂੰ ਜੜ੍ਹਾਂ ਦੇ ਵਿੱਚ ਜਿਹੜੀਆਂ ਛੋਟੀਆਂ ਛੋਟੀਆਂ ਗੰਢਾਂ ਨਜ਼ਰ ਆ ਰਹੀਆਂ ਤਾਂ ਫਿਰ ਤੁਸੀਂ ਜਿਹੜਾ ਹੈ ਕਿਸਾਨ ਵੀਰੋ, ਜਾਂ ਕਈ ਵਾਰ ਕਿਤੇ ਸਿਉਂਕ ਦੀ ਸਮੱਸਿਆ ਵੀ ਹੁੰਦੀ ਹੈ, ਤਾਂ ਫਿਰ ਤੁਸੀਂ ਜਿਹੜਾ ਹੈਗਾ 250 ml ਪ੍ਰਤੀ ਕਨਾਲ ਦੇ ਹਿਸਾਬ ਨਾਲ ਕਲੋਰੋਪਾਇਰੀਫੋਸ ਆ ਜਿਹੜਾ ਰੇਤਾ 'ਚ ਲਾ ਕੇ ਛਿੱਟਾ ਦੇ ਸਕਦੇ ਹਾਂ। ਪਾਣੀ ਦੇ ਨਾਲ ਤੁਸੀਂ ਜਿਹੜਾ ਹੈਗਾ ਉਹਦੇ ਵਿੱਚ ਪਨੀਰੀ ਦੇ ਪਲਾਟ ਦੇ ਵਿੱਚ ਪਾ ਸਕਦੇ ਹਾਂ 250 ml ਕਲੋਰੋਪਾਇਰੀਫੋਸ 20% ਪ੍ਰਤੀ ਏਕੜ ਜਿਹੜੀ ਹੈਗੀ ਹੈ ਪ੍ਰਤੀ ਕਨਾਲ ਦੇ ਹਿਸਾਬ ਨਾਲ, ਤਾਂ ਉਹਦੇ ਨਾਲ ਜਿਹੜੀ ਇਹ ਤੁਹਾਡੀ ਇਹ ਸਮੱਸਿਆ ਵੀ ਦੂਰ ਹੋ ਜਾਊਗੀ। ਮੇਨ ਇਹੀ ਹੈ ਕਿਸਾਨ ਵੀਰੋ, ਇਹਦੇ ਵਿੱਚ ਜਿਹੜਾ ਜਿੰਕ ਅਤੇ ਲੋਹੇ ਦੀ ਘਾਟ ਆਉਂਦੀ ਪਨੀਰੀ ਦੇ ਵਿੱਚ, ਹੋਰ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਆਉਂਦੀ। ਪਾਣੀ ਆ ਜਿਹੜੇ ਉਹ ਆਪਾਂ ਤੁਹਾਨੂੰ ਦੱਸਿਆ ਕਿ ਪਾਣੀ ਦਾ ਸ਼ਡਿਊਲ ਜ਼ਰੂਰ ਰੱਖੋ, ਖੇਤ ਦੇ ਵਿੱਚ ਲਗਾਤਾਰ ਪਾਣੀ ਨਹੀਂ ਪਨੀਰੀ 'ਚ ਖੜ੍ਹਾ ਰੱਖਣਾ, ਸ਼ਾਮ ਨੂੰ ਪਾਣੀ ਲਾਉਣਾ ਅਤੇ ਸਵੇਰ ਨੂੰ ਅਗਲੇ ਦਿਨ ਸਵੇਰੇ 10, 11 ਵਜੇ, 12 ਵਜੇ ਤੱਕ, ਜਦੋਂ ਤੱਕ ਜਿਹੜਾ ਪਾਣੀ ਤਪਣਾ ਸ਼ੁਰੂ ਹੁੰਦਾ। ਜੇ ਤਾਂ ਖੇਤ ਦੇ ਵਿੱਚ ਕਈ ਵਾਰ ਪਾਣੀ ਜੀਰ ਜਾਂਦਾ ਫਿਰ ਤਾਂ ਕੋਈ ਸਮੱਸਿਆ ਨਹੀਂ ਹੈਗੀ, ਨਹੀਂ ਖੇਤ ਦੇ ਵਿੱਚ ਜਿਹੜਾ ਪਾਣੀ ਆਪਾਂ ਬਾਹਰ ਕੱਢ ਦੇਣਾ। ਕੋਸ਼ਿਸ਼ ਕਰਨੀ ਹੈ ਦੂਜੇ ਚੌਥੇ ਦਿਨ, ਪੰਜਵੇਂ ਦਿਨ ਜਿਹੜੀ ਧੂੜ ਮਿੱਟੀ ਜੇ ਪਨੀਰੀ ਦੇ ਉੱਤੇ ਜੰਮੀ ਹੁੰਦੀ, ਕਈ ਵਾਰ ਰਾਹ ਦੇ ਨਾਲ ਪਨੀਰੀ ਹੁੰਦੀ, ਤਾਂ ਪਾਣੀ ਦੀ ਸਪਰੇਅ ਨੋਰਮਲ ਪੰਪ ਦੇ ਵਿੱਚ ਪਾ ਕੇ ਉਹਦੀ ਆਪਾਂ ਸਪਰੇਅ ਮਾਰ ਦਈਏ। ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਮਿਹਰਬਾਨੀ ਕਿਸਾਨ ਦੋਸਤੋ ਚੈਨਲ ਨਾਲ।